ਬਾਕੀ ਭਾਰੀ ਵੀ ਨੇ ਬੱਕਰੀਆਂ ਯਾਰ।
ਭਾਰੀ ਵੀ ਨੇ, ਦੋ ਤਿੰਨ ਤਾਂ ਰੱਖੀ ਕਰ ਲੈਂਦਾ, ਬੱਕਰੇ ਸਾਰੇ ਇੱਕ ਮੁੱਠ ਦੀਆਂ ਕਰੀ ਫਿਰਦਾ।
ਬਾਈ ਤੁਹਾਨੂੰ ਬਲਵੰਤ ਬਾਈ ਦੇ ਬੱਕਰੇ ਦਿਖਾਉਂਦੇ ਆ ਹੁਣ, ਜਿਹੜੇ ਬਾਈ ਨੇ ਘਰੇ ਰੱਖੇ ਹੋਏ ਨੇ ਆਪਦੇ। ਤੇ ਇਹਨਾਂ ਚੋਂ ਇੱਕ ਹਜੇ ਬਰੀਡਿੰਗ ਤੇ ਛੱਡਿਆ ਤੇ ਬਾਕੀ ਹਜੇ ਉਮਰ ਇਹਨਾਂ ਦੀ ਛੋਟੀ ਆ ਤੇ ਬਾਕੀ ਚੰਗੇ ਬਹੁਤ ਨੇ। ਬਾਈ ਤੋਂ ਪੁੱਛਦੇ ਆ ਆਪਾਂ ਇਹਨਾਂ ਦੀ ਸਾਰਿਆਂ ਦੀ ਡਿਟੇਲ ਕੱਲੇ ਕੱਲੇ ਦੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਕੀ ਡਿਟੇਲ ਆ ਬੱਕਰਿਆਂ ਦੀ ਤੇ ਜਿਹੜੇ ਤੁਸੀਂ ਆਹ ਚਾਰ ਪੰਜ ਬੱਕਰੇ ਰੱਖੇ ਨੇ ਹਨਾ?
ਇਹ ਵੀਰ ਜੀ ਬੱਚੇ ਸਾਰੇ ਹੀ ਇੱਕੋ ਸੂਏ ਦੇ ਆ ਇਹ, ਇਹਨਾਂ ਦੀ 10-10 ਮਹੀਨੇ ਉਮਰ ਆ ਜੀ ਚਾਰ ਬੱਚਿਆਂ ਦੀ ਇਹਨਾਂ ਚੋਂ।
ਇਹਨਾਂ ਚੋਂ ਕੱਲਾ ਆਪਣਾ ਜਿਹੜਾ ਤਾਰੀ ਫੜੀ ਖੜਾ ਉਹ ਵੱਡਾ?
ਹਾਂ, ਇਹ ਛੇ ਦੰਦ ਆ ਜੀ।
ਅੱਛਾ।
ਬਾਕੀ ਆ ਸਾਰੇ ਹੀ 10-10 ਮਹੀਨੇ ਦਾ ਖੀਰੇ ਬੱਚੇ ਆ ਜੀ।
ਖੀਰੇ ਬੱਚੇ ਨੇ। ਠੀਕ ਆ। ਹਾਈਟ ਕਿੰਨੀ ਕਿੰਨੀ ਕਰ ਗਏ ਬਾਈ ਇਹ?
ਇਹਦੀ ਹੋਊਗੀ ਜੀ 41, ਉਹ ਵੀ 40 ਦਾ ਹੋਊਗਾ ਜੀ।
ਠੀਕ ਹੈ।
ਉਹ ਪਰਲੇ ਘੱਟ ਹੋਣਗੇ ਦੋ ਬੱਚੇ, ਉਹ ਛੋਟੇ ਆ।
ਉਹ ਛੋਟੇ ਆ ਹੈਂ?
ਹਾਂ ਜੀ, ਉਹ ਮਹੀਨਾ ਕੁ ਛੋਟੇ ਆ ਇਹਨਾਂ ਨਾਲੋਂ।
ਇਹ ਬਾਈ ਆਉਣ ਵਾਲੇ ਟਾਈਮ 'ਚ ਬਰੀਡਿੰਗ ਲਈ ਰੱਖਣੇ ਆ ਜਾਂ ਵੀ ਕਿਵੇਂ?
ਬਰੀਡਿੰਗ ਲਈ ਜੀ, ਬੱਕਰੇ ਦੀ ਬੜੇ ਦੀ ਡੈਥ ਹੋਣ ਕਰਕੇ ਫਿਰ ਆਪਾਂ ਨੇ ਇਹ ਚਾਰ ਬੱਚੇ ਰੋਕ ਲਏ ਤੇ ਜੀ।
ਠੀਕ ਹੈ। ਇਹਦਾ ਬਾਈ ਮੱਥਾ ਦੇਖੋ, ਆ ਉੱਚੇ ਮੱਥੇ ਵਾਲਾ ਕਹਿੰਦੇ ਹੁੰਦੇ ਆ ਜਿਹੜਾ, ਵੀ ਉਹ ਕਰਿਓ ਬਾਈ ਮੂੰਹ ਸਿੱਧਾ ਮਾੜਾ ਜਿਹਾ।
ਲਓ ਜੀ।
ਲਓ ਵੀ ਆਹ ਬੱਚਾ ਦੇਖ ਲਓ, ਇਹ ਆਪਣੀਆਂ ਘਰ ਦੀਆਂ ਬੱਕਰੀਆਂ ਦੀਆਂ ਨੇ?
ਹਾਂਜੀ ਹਾਂਜੀ।
ਠੀਕ ਹੈ। ਸਿੰਗ ਦੇਖੋ ਬਈ ਕਿੰਨਾ ਮਜ਼ਬੂਤ ਆ ਬੱਕਰੇ ਦਾ। ਤੇ ਸਿੰਗ ਬਾਈ ਐਂ ਹੋਣਾ ਚਾਹੀਦਾ ਬੱਕਰੇ ਦਾ?
ਸਿੰਗ ਪੂਰਾ ਮੋਟਾ ਹੋਣਾ ਚਾਹੀਦਾ ਜੀ, ਇਹ ਸਿੰਗ ਤਾਂ ਹਿੱਲਦਾ ਹੀ ਨਹੀਂ ਜਿੰਨਾ ਮਰਜ਼ੀ ਭਿੜੀ ਜਾਵੇ ਬੱਕਰਾ। ਹਾਂ ਜੀ।
ਤੇ ਬਾਕੀ ਕੰਨਾਂ ਦੀ ਲੈਂਥ ਵੀ ਸਹੀ ਆ ਨਾ ਬਈ?
ਕੰਨ ਕੁੰਨ ਖੁੱਲਾ ਚੌੜਾ ਬਹੁਤ ਹੈ।
ਤੇ ਜਿਹੜੇ ਬੱਕਰੇ ਬਾਈ ਤੁਸੀਂ ਰੱਖੇ ਨੇ ਹੁਣ ਬੱਚੇ, ਕੀ ਦੇਖਿਆ ਬਈ ਇਹਨਾਂ ਦੇ ਵਿੱਚ?
ਹਾਂਜੀ। ਇਹ ਆਪਾਂ ਨੇ ਇਹਨਾਂ ਦੀ ਮਾਂ ਦੁੱਧ ਨੂੰ ਬਹੁਤ ਚੰਗੀ ਆ।
ਅੱਛਾ।
ਹਾਂ ਜੀ।
ਠੀਕ ਹੈ।
ਦੁੱਧ ਕਰਕੇ ਫਿਰ ਆਪਾਂ ਨੇ ਬੜੇ ਬੱਕਰੇ ਦੀ ਡੈਥ ਹੋਣ ਕਰਕੇ ਆਪਾਂ ਨੇ ਚਾਰ ਬੱਚੇ ਰੋਕ ਲਏ ਵੀ ਗਾਹਾਂ ਨੂੰ ਚੱਲ ਰਿਜ਼ਲਟ ਜਿਹੜੇ ਦਾ ਵਧੀਆ ਹੋਊਗਾ ਵੀ ਇੱਕ ਅੱਧਾ ਬੱਚਾ ਆਪਾਂ ਰੋਕ ਲਾਂਗੇ, ਬਾਕੀ ਸੇਲ ਕਰ ਦਾਂਗੇ।
ਠੀਕ ਹੈ।
ਹਾਂ ਜੀ।
ਤੇ ਬਾਕੀ ਬੱਕਰਾ ਹੱਡਾਂ ਪੈਰਾਂ ਦਾ ਕਿਵੇਂ ਹੋਣਾ ਚਾਹੀਦਾ ਬਈ?
ਹੱਡਾਂ ਪੈਰਾਂ ਦਾ ਮੋਟਾ ਹੋਣੇ ਚਾਹੀਦੇ ਜੀ, ਹੱਡ ਪੈਰ ਲੱਤਾਂ ਲੁੱਤਾਂ।
ਜਿਵੇਂ ਆਹ ਬੱਕਰੇ ਮੋਟੇ ਆ ਨਾ।
ਇਹਦੇ ਨਾਲ ਵੀ ਆਪਣੇ ਬੱਕਰੇ ਨਾਲ ਧਨੌਲੇ ਮੇਲੇ 'ਚ ਇਹ ਜਿੱਤੇ ਆ, ਇਹਦੀ ਸੱਤਵੀਂ ਪੋਜੀਸ਼ਨ ਤੇ ਕੱਢੀ ਆ ਬੰਦਿਆਂ ਨੇ, ਇਹਦੇ ਨਾਲ ਵੀ ਧੱਕਾ ਹੋਇਆ, ਇਹਦੇ ਵਰਗਾ ਬੱਚਾ ਨਹੀਂ ਤਾ ਕੋਈ ਵੀ।
ਅੱਛਾ, ਆਹ ਬੱਕਰਾ ਲੈ ਕੇ ਗਏ ਸੀ?
ਕੰਨ ਦੇਖੋ ਜੀ ਇਹਦਾ ਕਿੰਨਾ ਚੌੜਾ ਹੈ। ਨੱਕ ਨੁੱਕ, ਅੰਗ ਪੈਰ ਪੂਰੇ, ਇਹ ਸੱਤਵੀਂ ਪੋਜੀਸ਼ਨ ਤੇ ਕੱਢਿਆ ਬੰਦਿਆਂ ਨੇ।
ਅੱਛਾ।
ਹਾਂ ਜੀ, ਬੱਚਾ ਇਹਦੇ ਵਰਗਾ ਕੋਈ ਵੀ ਨਹੀਂ ਤਾ ਹੈਗਾ। ਸਾਰੇ ਬਾਹਰ ਬੈਠੇ ਬੰਦੇ ਕਹਿੰਦੇ ਤੇ ਵੀ ਦੋ ਬੱਕਰਿਆਂ ਦੀ ਟੱਕਰ ਆ, ਜਾਂ ਇਹ ਪਹਿਲੇ ਤੇ ਜਾਂ ਇੱਕ ਹੋਰ ਤਾ ਲੋਹਾ।
ਅੱਛਾ।
ਧੱਕਾ ਕਰਿਆ ਮੇਲੇ 'ਚ ਜਾਣੀ, ਜਿੰਨਿਆਂ ਨਾਲ ਵੀ ਹੋਇਆ ਧੱਕਾ ਹੀ ਹੋਇਆ ਧਨੌਲੇ ਦਾ।
ਠੀਕ ਹੈ। ਪਹਿਲਾਂ ਤੁਹਾਡੀ ਪੱਠ ਚੌਥੇ ਨੰਬਰ ਤੇ ਕਰਤੀ, ਫਿਰ
ਚੌਥੇ ਨੰਬਰ ਤੇ ਕਰਤੀ, ਜਿਹੜੀ ਪਹਿਲੀ ਪੋਜੀਸ਼ਨ ਤੇ ਆਉਂਦੀ ਸੀ।
ਅੱਛਾ।
ਹਾਂ ਜੀ।
ਠੀਕ ਹੈ।
ਇਹ ਬੰਦਾ ਦੇਖਦੇ ਆ, ਬੰਦਾ ਦੇਖ ਕੇ ਕੱਢਦੇ ਆ ਪੋਜੀਸ਼ਨਾਂ ਵੀ ਕਿਹੜਾ ਬੰਦਾ ਕਿਹਾ ਜਿਹਾ। ਜਿੱਥੇ ਇਹਨਾਂ ਨੇ ਬੱਚੇ ਆਪਣੇ ਦਏ ਵੇ ਹੁੰਨੇ ਆ, ਉੱਥੇ ਹੀ ਜਿਤਾਉਨੇ ਆ।
ਅੱਛਾ।
ਹਾਂ ਜੀ, ਧੱਕਾ ਕਰਦੇ ਆ, ਮੇਲਿਆਂ 'ਚ ਜਾਣ ਦਾ ਫਾਇਦਾ ਨਹੀਂ ਹੈਗਾ।
ਵੀ ਆਪਦੇ ਜਾਨਵਰ ਹੀ ਸਾਂਭ ਲਓ ਚੰਗੇ।
ਆਪਣੇ ਜਾਨਵਰ ਘਰੇ ਸਾਂਭੋ।
ਠੀਕ ਹੈ। ਤੇ ਬਾਕੀ ਇਹਨਾਂ ਦੇ ਟੈਸਟੀਕਲ ਕਿਵੇਂ ਹੋਣੇ ਚਾਹੀਦੇ ਬਈ? ਦੋ ਫਾੜ ਹੋਣੇ ਚਾਹੀਦੇ ਆ ਕਿ ਉਹ ਜਮਾਂ ਗੋਲ?
ਥੋੜਾ ਜਿਹਾ ਕੱਟ ਜ਼ਰੂਰੀ ਹੈ ਜੀ।
ਥੋੜਾ ਜਿਹਾ ਕੱਟ ਜ਼ਰੂਰੀ ਹੈ।
ਥੋੜਾ ਜ਼ਰੂਰੀ ਹੈ ਜਾਣੀ।
ਠੀਕ ਹੈ।
ਹਾਂ ਜੀ।
ਜੇ ਕੱਟ ਹੋਊ ਤਾਂ ਬੱਕਰੀ ਦਾ ਚੱਡਾ ਸਹੀ ਹੋਊ।
ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਤੇ ਬਾਕੀ ਆਹ ਬੱਚੇ ਵੀ ਬਾਈ ਸਾਰੇ ਖੀਰੇ ਨੇ ਚਾਰ, ਕੱਲਾ ਆਹ ਛੇ ਦੰਦ ਆ। ਇਹ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਵੀ ਦਿਖਾਇਆ ਵੀ ਬਾਈਆਂ ਨੇ ਇਹ ਤੋਂ ਬਰੀਡਿੰਗ ਲੈਤੀ ਆ।
ਜਸਵੀਰ, ਸਿੱਧਾ ਕਾਹਤੇ ਨਹੀਂ ਖੜਾਉਂਦਾ ਇਹਨੂੰ ਆਪਣੇ ਬਾਈ?
ਹੁਣ ਇਹਦੀ ਇੱਕ ਝੋਲੀ ਆਊਗੀ ਹਜੇ ਪਹਿਲੀ। ਤੇ ਬਾਕੀ ਤੁਹਾਨੂੰ ਬੱਚੇ ਆ ਦਿਖਾ ਦਿੰਦੇ ਆ। ਇਹਦੀ ਸਿੰਗੀ ਥੋੜੀ ਜਿਹੀ ਪਤਲੀ ਆ ਬਾਈ ਬਲਵੰਤ।
ਇਹ ਬੜੀ ਬੱਕਰੀ ਦਾ ਖੂਨ ਆ ਇਹ, ਇਹਨਾਂ ਦਾ ਫਰਕ ਪੈਂਦਾ।
ਹਾਂਜੀ ਹਾਂਜੀ, ਇਹਦੀ ਮਾਂ ਦੀ ਪਤਲੀ ਆ ਜੀ।
ਅੱਛਾ, ਇਹਦੀ ਮਾਂ ਦੀ ਪਤਲੀ ਆ।
ਮਾਂ ਉਹ ਬਰੀਡ ਦਾ ਬੜੀ
ਮਾਂ ਦੀ ਸਿੰਗੀ ਪਤਲੀ ਆ ਜੀ, ਇਹ ਮਾਂ ਤੇ ਚਲੇ ਗਏ।
ਠੀਕ ਹੈ। ਜਿਹੜਾ ਬਾਈ ਬੱਕਰਾ ਹੁੰਦਾ ਇਹ ਬਾਪ ਤੇ ਜਾਣਾ ਚਾਹੀਦਾ ਜਾਂ ਮਾਂ ਤੇ?
ਇਹ ਮਾੜਾ ਮੋਟਾ ਫਰਕ ਪੈ ਜਾਂਦਾ ਜੀ, ਕਿਸੇ ਦੀ ਮਾਂ ਤੇ ਚਲੇ ਜਾਂਦਾ ਕੋਈ ਸਿੰਗ ਅੰਗ, ਬਾਪ ਤੇ ਚਲੇ ਗਏ, ਬਸ ਜਣੀ ਇੱਕਣ ਹੋ ਜਾਂਦਾ।
ਅੱਛਾ, ਠੀਕ ਆ। ਹੁਣ ਇਹਨਾਂ ਨੂੰ ਕ੍ਰਾਸਿੰਗ ਲਈ ਕਦੋਂ ਛੱਡੋਗੇ ਬਾਈ ਰਿਜ਼ਲਟ ਲੈਣ ਲਈ?
ਇਹਨਾਂ ਨੂੰ ਜਦ ਤੱਕ ਬੜਾ ਬੱਕਰਾ ਹੈਗਾ ਜੀ, ਜਦ ਤੱਕ ਤਾਂ ਛੱਡਦੇ ਨਹੀਂ, ਭਾਵੇਂ 8 ਦੰਦ ਹੋ ਜਾਣ।
ਅੱਛਾ, ਵਿੱਚ ਦੀ ਰਿਜ਼ਲਟ ਲੈਂਦੇ ਨਹੀਂ ਕੋਈ?
ਹਾਂ ਜੀ, ਰਿਜ਼ਲਟ ਨਹੀਂ ਜੀ ਲੈਂਦੇ, ਇੱਕ ਅੱਧੀ ਬੱਕਰੀ ਸ਼ੌਂਕ ਨੂੰ ਕਰਾ ਲਾਂਗੇ। ਹਾਂ ਜੀ, ਨਹੀਂ ਕਰਾਉਂਦੇ ਜੀ।
ਵੀ ਨਹੀਂ ਦੀ ਨਹੀਂ। ਠੀਕ ਹੈ। ਤੇ ਬਾਈ ਆਹ ਬੱਕਰੇ ਤੋਂ ਬਾਈ ਬਰੀਡਿੰਗ ਕਰਾਉਂਦਾਗਾ ਹੁਣ, ਤੇ ਬਾਈ ਦੇ ਘਰ ਦੀ ਬੱਕਰੀ ਦਾਗਾ।
ਸਾਰੀ ਬਾਈ ਖੜ ਤੂੰ ਕੋਲੇ ਲਈ ਫੜ ਕੇ ਖੜ। ਹਾਂਜੀ,
ਤੇ ਬਾਕੀ ਇਹਦੇ ਜਿਹੜਾ ਰਿਜ਼ਲਟ ਹਜੇ ਆਊਗਾ ਹਨਾ ਬਾਈ?
ਇਹਦਾ ਰਿਜ਼ਲਟ ਆਉਣਾ ਜੀ ਆਪਣੇ ਪਾ ਫਰਵਰੀ 'ਚ।
ਫਰਵਰੀ ਚ ਆ ਜਾਊਗਾ।
ਹਾਂਜੀ ਹਾਂਜੀ, ਪਹਿਲਾਂ ਕੋਈ ਬੱਕਰੀ ਕ੍ਰਾਸ ਨਹੀਂ ਕਰਾਈ।
ਠੀਕ ਹੈ। ਤਾਂ ਪਹਿਲਾਂ ਤਾਂ ਨਹੀਂ ਕਰਾਈ ਇਹ ਤੋਂ ਕ੍ਰਾਸ ਕੋਈ?
ਪਹਿਲਾਂ ਬੜਾ ਬੱਕਰਾ ਹੈਗਾ ਤਾਂ ਜੀ ਆਪਣਾ ਬੱਕਰਾ 5 ਕੁ ਮਹੀਨੇ ਪਹਿਲਾਂ ਐਕਸਪਾਇਰ ਹੋ ਗਿਆ, ਉਸੀ ਤੋਂ ਕ੍ਰਾਸਿੰਗ ਲਈ ਆ ਆਪਾਂ ਨੇ।
ਅੱਛਾ, ਉਹ ਤੋਂ ਹੀ ਸੀਗੀਆਂ ਉਹ ਸਾਰੀਆਂ। ਹੂੰ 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 ਤੇ ਜਿਹੜੇ ਬੱਕਰੇ ਬਾਈ ਤੁਸੀਂ ਆਹ ਰੱਖੇ ਨੇ ਹੁਣ, ਉਹ ਇਹ ਤੋਂ ਚੰਗੇ ਨੇ ਜਾਂ ਕਿਵੇਂ ਆ?
ਹਾਂਜੀ, ਪਰ ਚੰਗੇ ਤਾਂ ਜੀ ਹੁਣ ਬਣੇ ਤੋਂ ਪਤਾ ਲੱਗੂਗਾ, ਹਲੇ ਬੱਚਾ ਛੋਟਾ ਕੁਝ ਨਹੀਂ ਦੱਸਦਾ।
ਸੂਏ ਤੇ ਹੀ ਲੱਗਣੇ ਨੇ ਬੱਚੇ ਕੱਢੇ ਨੇ।
ਅੱਛਾ, ਛੋਟਾ ਬੱਚੇ ਤੋਂ ਨਹੀਂ
ਬੱਚਿਆਂ ਤੋਂ ਪਤਾ
ਹਾਂ ਜੀ, ਜਦੋਂ ਤਿਆਰ ਹੋ ਗਏ ਹੁਣ ਇਹਦਾ ਐਂ ਪਤਾ ਲੱਗੂ ਆਪਾਂ ਨੂੰ ਵੀ ਇਹ ਕਿਹਾ ਜਾ ਸੂੰਦਾ।
ਪਤਾ ਲੱਗਦਾ ਹੁੰਦਾ।
ਝਾਲਰ ਝੁੱਲਰ ਦਾ ਬਹੁਤ ਆ।
ਝਾਲਰ ਝੂਲਰ ਹੱਡਾਂ ਹੁੱਡਾਂ ਦਾ ਬਹੁਤ ਖੁੱਲਾ ਬੱਕਰਾ ਇਹ।
ਠੀਕ ਹੈ।
ਇਹਨਾਂ ਨੂੰ ਦਾਣਾ ਦੂਣਾ ਵੀ ਬਹੁਤ ਮੇਚ ਦਾ ਪਾਉਂਦੇ ਆ ਜੀ, ਅਸੀਂ ਜ਼ਿਆਦਾ ਭਾਰੀ ਕਰ ਦਿੰਦੇ ਆ ਜੀ, ਫਿਰ ਬੱਕਰੀਆਂ ਨੂੰ ਦੱਬਣ ਲੱਗ ਜਾਂਦੇ ਆ, ਕੁਆਂਟਲ ਤੇ ਬਾਹਰ ਹੋ ਜਾਂਦੇ ਆ।
ਝਾਲਰ ਦਾ ਬਹੁਤ ਕਰ ਵੀ ਨਾਲ ਥੱਲੇ ਲੱਗਿਆ ਪਿਆ ਨਾ, ਝਾਲਰ ਦਾ
ਹਾਂ ਜੀ, ਵਜਨ ਜ਼ਿਆਦਾ ਕਰਦੇ ਆ।
ਠੀਕ ਠੀਕ ਹੈ।
ਥੱਲੇ ਦਾ ਬਹੁਤ ਖੁੱਲਾ, ਥੱਲੇ ਵੀ ਲੋਟ ਆ।
ਹਾਂਜੀ,
ਹੱਡਾ ਪੈਰਾਂ ਦਾ ਵੀ ਖੁੱਲਾ ਹੈ ਨਾ ਬਈ ਇਹ?
ਬਹੁਤ ਮਜ਼ਬੂਤ ਆ ਜੀ, ਘੋੜੇ ਵਾਂਗ ਤੁਰਦਾ ਦੇਖੋ ਤਰਾ ਕੇ।
ਸਿੰਗੀ ਸੁੰਗੀ ਵੀ ਸਾਲੀ ਦੀ ਬਹੁਤ ਵਧੀਆ, ਵਧੀਆ ਸਿੰਗੀ ਸੁੰਗੀ।
ਹੈਂ? ਅੱਛਾ,
ਬੱਕਰੇ ਦੇਖਦੇ ਰੱਖੇ ਨੇ, ਇੱਕ ਨਹੀਂ ਰੱਖਿਆ, ਇੱਕ ਕੱਚਾ ਨਹੀਂ ਕੰਮ ਛੱਡਿਆ।
ਠੀਕ ਹੈ।
ਤਾਂ ਹੀ ਬੱਚੀਆਂ ਦੱਸਦੀਆਂ ਨੇ। ਤਾਂ ਚਾਹੇ ਫਿਰ ਦਿਨ ਰਾਤ ਲੱਗ ਜੇ, ਬੱਕਰਾ ਲੈਣਾ ਮੇਹਣਾ ਚੰਗਾ ਦੇਖਿਆ ਜਿਹੜਾ ਪਤਾ ਨਹੀਂ ਬੜਿਆ ਨੇ ਵੀ ਮੇਹਣਾ ਚੰਗਾ।
ਹਾਂ ਜੀ,
ਇਹ ਕਿੰਨਾ ਤੋਂ ਲਿਆਂਦਾ ਹੋਇਆ ਬਈ ਆਪਣਾ?
ਇਹ ਕਿੱਥੇ ਤੇ ਆਇਆ ਵਾ ਬਾਈ?
ਇਹ ਆਇਆ ਬਿੱਲੂ ਵਾਲਾ, ਮੇਰੀ ਦਿੱਤੀ ਹੁੰਦੀ ਉਹਨੇ, ਮੇਰੇ ਕੋਲ ਹੀ ਛੱਡਿਆ ਸੀ, ਮੇਰੇ ਵਾਲੀ ਪਸ਼ੂ
ਅੱਛਾ, ਬਿੱਲੂ ਦੇ ਘਰੋਂ ਆਇਆ ਹੋਇਆ।
ਹਾਂ,
ਸੀ।
ਠੀਕ ਹੈ।
ਸਾਡੇ ਪਾ ਬੱਕਰਾ ਮਰਨ ਕਰਕੇ ਉਹ ਬੱਚੇ ਸਾਡੇ ਪਾ ਛੋਟੇ ਤੇ, ਫਿਰ ਅਸੀਂ ਇਹ ਬੱਕਰਾ ਲਿਆਏ।
ਹਾਂ, ਮੇਰੇ ਕੋਲੋਂ ਬੱਕਰੀਆਂ ਲੈ ਗਿਆ ਸੀ ਉਹ, ਬੱਕਰੀਆਂ ਲੈ ਗਿਆ ਸੀ ਮੇਰੇ ਕੋਲੋਂ ਉਹ।
ਠੀਕ ਹੈ।
ਉਹਨਾਂ ਦਾ ਬੜਾ ਲੈ ਗਿਆ ਸੀ ਉਹ, ਨਾ ਉਹਨਾਂ ਦੇ ਬੱਕਰੀਆਂ ਬਣਾ ਲਿਆ ਉਹਨਾਂ ਦਾ ਜਗਾੜ ਹੀ ਉਹਨਾਂ ਦਾ ਸਾਰਾ ਉਹਨੇ ਇੱਥੇ ਹੀ ਬਣਵਾਤਾ ਸੈੱਟ ਕਰ।
ਠੀਕ ਹੈ, ਹੈਗਾ ਤਾਂ ਫਿਰ ਇਹ ਵੀ ਤੇਰੇ ਵਾਲਾ ਖੂਨ ਹੀ ਆ ਉਹੀ।
ਉਹੀ ਖੂਨ ਆ ਇਹ। ਹਾਂ,
ਇੱਕੋ ਖੂਨ ਆ ਜੀ ਆਪਣੇ ਪਾ, ਸਾਰਾ ਹੀ ਰੱਬੋਂ ਵਾਲਾ ਹੀ ਅਸਲਾ, ਜਿਹੜਾ ਵੀ ਹੈਗੇ ਆ ਬੱਚੇ ਸਾਰੇ ਇੱਕੋ ਲਾਈਨ ਦੇ ਆ ਆਪਣੇ ਪਾ, ਬਾਹਰੋਂ ਨਹੀਂ ਲਿਆਉਂਦੇ।
ਇਹਦਾ ਬਹੁਤ ਖੰਡ ਗਿਆ ਲਵਾਣੇ ਲੂਣੇ ਵਾਲੇ ਕੋਲ ਉਹਨਾਂ ਦਾ ਹੀ ਆ ਉਹ ਰੱਬੋਂ ਵਾਲਾ ਹੀ ਖੂਨ ਇਹਦੇ ਕੋਲ ਚੱਲਿਆ ਗਿਆ, ਬਿੱਲੂ
ਅੱਛਾ,
ਹਾਂ ਜੀ, ਹੁਣ ਆਹ ਬੱਕਰੀ ਦਾ
ਵਾਲਾ ਖੂਨ ਚੱਲਿਆ ਸੀ ਇਹਨਾਂ ਤੋਂ।
ਠੀਕ ਹੈ, ਠੀਕ ਹੈ।
ਲਿਆਈ ਜਸਵੀਰ ਉਰੇ ਨੂੰ।
ਤੇ ਉਹ ਤੂੰ ਪਹਿਲਾਂ ਲੈ ਕੇ ਸੀ ਬਾਈ, ਤੂੰ ਮਗਰੋਂ ਪੱਠਾ ਲੈ ਕੇ ਗਿਆ।
ਇਹਦਾ ਦੇਖੋ ਜੀ ਬੱਕਰੀ ਦਾ ਕੰਨ, ਕੰਨ ਦੀ
ਲਓ ਵੀ
ਕੰਨ
ਚੜਾਈ ਦੇਖੋ।
ਇਹ ਬਾਈ ਉਹ ਬੱਕਰੇ ਦੀਆਂ ਪੱਠਾਂ ਨੇ ਫਿਰ ਜਿਹੜਾ ਤੁਸੀਂ ਕਹਿੰਦੇ ਐਕਸਪਾਇਰ ਹੋ ਗਿਆ?
ਦਾ ਬਹੁਤ ਹੀ ਪਹਿਲਾਂ। ਹਾਂ,
ਹਾਂਜੀ ਹਾਂ, ਉਸੇ
ਠੀਕ ਹੈ,
ਉਹਦਾ ਖਾਂਦਾ ਬੱਕਰਾ ਬਾਹਲਾ
ਬੱਕਰੇ ਦੀ ਆ।
ਉਹਦੇ ਖਾਣ ਦਾ।
ਚੰਗਾ ਸੀ, ਬੜੀ ਬੱਕਰੀ ਦੇ ਸੀ।
ਹਾਂ ਜੀ, ਕੰਨ ਦੇਖ ਲਓ ਕਿੰਨਾ ਲੰਬਾ ਕਿੰਨਾ ਖੁੱਲਾ।
ਠੀਕ ਹੈ। ਬਾਕੀ ਮੂੰਹ ਮੱਥੇ ਦੀ ਵੱਡੀ ਆ ਬੱਕਰੀ ਹੈ ਨਾ।
ਹਾਂ ਜੀ ਹਾਂ, ਹੁਣ ਆਹ ਦੇਖੋ, ਆਹ ਪੱਠਾਂ ਦੇ ਕੰਨ ਕੁੰਨ ਜਣੀ ਪੂਰੇ ਲੱਗੇ ਪਏ ਇਹਨਾਂ ਦੇ।
ਹੂੰ ਹੂੰ ਹੂੰ
ਨਾ ਕੋਈ ਘਾਟ ਨਹੀਂ ਹੈਗੀ, ਇਹ ਤਾਂ ਗੱਲ ਠੀਕ।
ਲਓ,
ਕੰਨ ਆਏ ਨਹੀਂ ਵੀ ਲੰਬਾ ਹੈ, ਕੰਨ ਖੁੱਲਾ ਨਹੀਂ, ਕੰਨ ਸਾਰੀਆਂ ਦੇ 6-7 ਇੰਚ, 6-7 ਇੰਚ ਚੌੜੇ ਆ।
ਅੱਛਾ।
ਹਾਂ ਜੀ।
ਤੇ ਲੰਬਾਈ ਵੀ ਵਧੀਆ ਹੁੰਦੀ ਹੈ ਨਾ ਬਈ?
ਹਾਂ, ਇਹ ਹਲੇ ਕ੍ਰਾਸ ਨਹੀਂ ਤੀ ਕਰਾਉਣੀ ਆਪਾਂ ਨੇ ਜੀ, ਇਹ ਕ੍ਰਾਸ ਹੋ ਗਈ ਚਾਰ ਦੰਦ ਪਰ।
ਅੱਛਾ, ਚਾਰ ਦੰਦ ਦੀ ਕ੍ਰਾਸ ਹੋ ਗਈ।
ਚਾਰ ਦੰਦ ਤੇ ਹਲੇ 1 ਸਾਲ ਕ੍ਰਾਸ ਨਹੀਂ ਤੀ ਕਰਾਉਣੀ। ਆ ਦੇਖੋ ਦੰਦ ਦੇ।
ਔਖਾ ਯਾਰ, ਐਡੇ ਕੱਦ ਹੈ ਨਹੀਂ ਬੱਕਰੀਆਂ ਦੇ।
ਬਾਕੀ ਕੱਦ ਕਾਠ ਵਾਲੀਆਂ ਬੱਕਰੀਆਂ ਨੇ ਨਾ।
ਕੱਦ ਕਾਠ ਆ ਬੱਕਰੀਆਂ ਦੇ ਹੈ।
ਹਾਂ, ਲਿਆ।
ਕੁਛ ਕਹੀ ਜਾ।
ਤੇ ਬਾਕੀ ਭਾਰੀ ਵੀ ਨੇ ਬੱਕਰੀਆਂ ਯਾਰ।
ਭਾਰੀ ਵੀ ਨੇ, ਦੋ ਤਿੰਨ ਤਾਂ ਰੱਖੀ ਕਰ ਲੈਂਦਾ, ਬੱਕਰੀਆਂ ਸਾਰੀਆਂ ਇੱਕ ਮੁੱਠ ਦੀਆਂ ਕਰੀ ਫਿਰਦਾ।
ਹਾਂ, ਸਾਰੀਆਂ ਬੱਕਰੀਆਂ ਇੱਕ ਉਹਦੀਆਂ ਹੀ ਨੇ ਸਾਂਚੇ ਦੀਆਂ।
ਆ ਦੇਖੋ ਜੀ।
ਜਾਨ ਚ ਤਾਂ
ਇਹ
ਚਾਰ ਚਾਰ ਬੱਚੇ ਕਾਹਤੇ ਨਹੀਂ ਦੇਣਗੀਆਂ, ਵਜਨ ਇਹਦਾ ਕੁਆਂਟਲ ਤੇ ਬਾਹਰ ਆ ਜੀ।
ਹਾਂ, ਕਿੰਨਵੇਂ ਸੂਏ ਆ ਬਾਈ ਇਹ?
ਇਹਨੇ ਪੰਜਵੇਂ ਸੂਏ ਸੂਣਾ, ਕੰਨ ਦੇਖੋ ਲੋ।
ਪੰਜਵੇਂ ਸੂਏ ਸੂਣਾ ਹੈ ਨਾ?
ਹਾਂ ਜੀ।
ਠੀਕ ਆ, ਇਹਦਾ ਕੱਦ ਥੋੜਾ ਜਿਹਾ ਛੋਟਾ।
ਕੱਦ ਇਹ ਨਿਆਣੀ ਲੱਗ ਗਈ ਤੀ ਜੀ।
ਅੱਛਾ, ਕੱਦ ਤਾਂ ਮੈਨੂੰ ਲੱਗਦਾ ਇਹਦਾ 35 ਕੁ 37 ਕੁ ਹੋਊਗਾ ਨਾ।
ਸਾਡੇ ਨੌਕਰ ਦਾ ਜੀ ਆਪਣਾ।
ਇਹ ਲੱਤਾਂ ਛੋਟੀਆਂ ਨੇ, ਹੈਂ?
ਹਾਂ ਜੀ।
ਜਿਵੇਂ ਨੀਲੀ ਰਾਵੀ ਮੱਝ ਵਾਂਗੂ ਆ, ਹੈਂ?
ਲੰਬਾਈ ਲੰਬੂਈ
ਹਾਂ, ਲੱਤਾਂ ਛੋਟੀਆਂ ਨੇ, ਖਾਂਦੀ ਤਾਂ ਉਨਾ ਹੀ ਆ, ਉਨੇ ਹੀ ਬੱਚੇ ਦਊ।
ਅੱਛਾ।
ਲੰਬਾਈ ਲੰਬੂਈ ਬਹੁਤ ਆ।
ਇਹਨੂੰ ਐਂ ਨੂੰ ਕਰਿਓ ਬਾਈ ਇੱਧਰ ਨੂੰ, ਲੇਵਾ ਇਹਦਾ ਮੱਝ ਵਾਂਗੂ ਹੀ ਆ।
ਇਹਦੇ ਤਾਂ ਤੁਰ ਨਹੀਂ ਜੀ ਹੁੰਦਾ ਜਦ।
ਸਾਰੀਆਂ ਛੋਟੀਆਂ ਲੱਤਾਂ ਦੀਆਂ ਨੇ।
ਅੱਛਾ।
ਖਾਂਦੀਆਂ ਉਨਾ ਹੀ ਆ, ਬੱਚੇ ਉਨਾ, ਦੁੱਧ ਉਨਾ ਹੀ ਦਿੰਦੀਆਂ ਨੇ।
ਦੁੱਧ ਕਿੰਨਾ ਕੁ ਦੇ ਦਿੰਦੀ ਆ ਬਾਈ ਇਹ?
ਦੁੱਧ ਤਾਂ ਜੀ ਇਹ ਜੇ ਚਾਰ ਬੱਚੇ ਦੇ ਦੇ ਤਾਂ ਚਾਰੇ ਬੱਚੇ ਰਜਾ ਕੇ ਪਰੇ ਖੜ ਜਾਣਗੇ।
ਅੱਛਾ।
ਹਾਂ ਜੀ।
ਠੀਕ ਹੈ।
ਇਹ ਨਿਆਣੀ ਲੱਗ ਗਈ ਤੀ, ਸਾਡੇ ਨੌਕਰ ਨੇ ਪਾਣੀ ਪੂਣੀ ਰੱਖਣ ਲੱਗੇ ਨੇ, ਬੱਕਰਿਆਂ ਦਾ ਕੁੰਡਾ ਖੁੱਲਾ ਛੱਡਤਾ। ਇਹ ਹੀਟ ਚ ਤੀ ਉਦਣ, ਬਾ ਬੱਕਰੇ ਨੇ ਲਾਤੀ। ਨਹੀਂ ਤਾਂ ਜੇ ਬੱਕਰੀ ਛੇ ਦੰਦ ਤੇ ਲੱਗਦੀ ਇਹਦਾ।
ਫਿਰ ਬਾਈ ਇਹਦੇ ਬੱਚਿਆਂ ਦੀ ਹਾਈਟ ਤੇ ਤਾਂ ਨਹੀਂ ਫਰਕ ਪੈਂਦਾ?
ਨਾ ਜੀ ਨਾ, ਬੱਚੇ ਪੂਰੀ ਹਾਈਟ ਕੱਢਦੇ ਆ।
ਅੱਛਾ, ਇਹਦੀਆਂ ਪੱਠਾਂ ਹੈਗੀਆਂ ਉਰੇ?
ਇਹਦੀ ਪੱਠਾਂ ਖੜਨੇ ਨਹੀਂ ਦਿੰਦੇ ਜੀ।
ਲੈ ਜਾਂਦੇ ਆ?
ਲੈ ਜਾਂਦੇ ਆ ਬੰਦੇ। ਹੁਣ ਜੇ ਕੋਈ ਪੱਠ ਤਿਆਰ ਹੋ ਜਾਂਦੀ ਆ, ਬਸ ਜ਼ੋਰ ਪਾ ਕੇ ਇੱਕ ਅੱਧੀ ਰੱਖਣ ਦਿੰਦੇ ਆ, ਨਹੀਂ ਚਾਰ ਪੰਜ ਬੱਚਿਆਂ ਜਦੇ ਲਿਓ ਜਾਂਦੇ ਆ।
ਠੀਕ ਹੈ। ਲਓ ਬਈ ਦੱਸਿਓ ਬਈ, ਇਹੀਆਂ ਜਿਹੀਆਂ ਬੱਕਰੀਆਂ ਹੋਰ ਕਿਹਦੇ ਲਵੇ ਨੇ ਆ ਛੋਟੀਆਂ ਲੱਤਾਂ ਵਾਲੀਆਂ। ਤੇ ਬਾਕੀ ਬਾਈ ਦੇ ਜਾਨਵਰ ਸਾਰੇ ਚੰਗੇ ਨੇ। ਤੇ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਜੀ।